ਮਲੇਰਕੋਟਲਾ ਦੇ ਜ਼ਿਲ੍ਹਾ ਪੱਧਰੀ ਹਸਪਤਾਲ ਵਿਖੇ ਬਤੌਰ ਐਸਐਮਓ ਅਹੁਦਾ ਸੰਭਾਲਣ ਉਪਰੰਤ ਡਾਕਟਰ ਸੁਖਵਿੰਦਰ ਸਿੰਘ ਸਕਿਨ ਸਪੈਸ਼ਲਿਸਟ ਨੂੰ ਡੇਰਾ ਇਮਾਮਗੜ੍ਹ ਦੇ ਗੱਦੀ ਨਸ਼ੀਨ ਮਹੰਤ ਹਰਪਾਲ ਦਾਸ ਜੀ ਵੱਲੋਂ ਬੁੱਕਾ ਦੇ ਕੇ ਸਵਾਗਤ ਕੀਤਾ ਗਿਆ ਅਤੇ ਇਸ ਮੌਕੇ ਉਹਨਾਂ ਵੱਲੋਂ ਸਿਰੋਪਾਉ ਵੀ ਭੇਟ ਕੀਤਾ ਗਿਆ। ਇਸ ਮੌਕੇ ਉਹਨਾਂ ਡਾਕਟਰ ਬਿਲਾਲ ਦਾ ਵੀ ਸਿਰੋਪਾਉ ਪਾ ਕੇ ਸਨਮਾਨਿਤ ਕੀਤਾ ਗਿਆ। ਮਲੇਰਕੋਟਲਾ ਤੋਂ ਜਰਨਲਿਸਟ ਮੁਹੰਮਦ ਹਨੀਫ ਥਿੰਦ ਦੀ ਰਿਪੋਰਟ।
ਸਿੰਘ ਜੀ ਨੂੰ ਜੀ।
ਡਾਕਟਰ ਸੁਖਵਿੰਦਰ ਸਿੰਘ ਜੀ ਨੂੰ ਅਸੀਂ ਵਧਾਈਆਂ ਦੇਣ ਲਈ ਅੱਜ ਪਹੁੰਚੇ ਸੀਗੇ, ਕਿਉਂਕਿ ਉਹਨਾਂ ਨੂੰ ਕੱਲ੍ਹ ਹੀ ਐਸਐਮਓ ਬਣਨ ਤੇ ਮਤਲਬ ਪੱਕੇ ਉਹਨਾਂ ਦੇ ਆਰਡਰ ਆਏ ਨੇ ਤੇ ਸਾਡੇ ਇਲਾਕੇ ਨੂੰ ਬਹੁਤ ਮਾਣ ਆ ਇਹਨਾਂ ਦੇ ਉੱਤੇ, ਕਿਉਂਕਿ ਸਾਡੇ ਹਸਪਤਾਲ ਦੇ ਵਿੱਚ ਬਹੁਤ ਹੀ ਵਧੀਆ ਕਾਰਗੁਜ਼ਾਰੀ ਦੇ ਵਿੱਚ ਇਹ ਕੰਮ ਕਰ ਰਹੇ ਨੇ। ਪਹਿਲਾਂ ਅਸੀਂ ਦੇਖਦੇ ਸੀਗੇ ਜਿਵੇਂ ਬਹੁਤ ਹੀ ਰਿਸ਼ਵਤਖੋਰੀ ਦਾ ਬੋਲਬਾਲਾ ਸੀ ਜਾਂ ਲੋਕਾਂ ਨਾਲ ਮਤਲਬ ਚੰਗਾ ਵਿਵਹਾਰ ਨਹੀਂ ਸੀ ਕੀਤਾ ਜਾਂਦਾ। ਤੇ ਅੱਜ ਕੱਲ੍ਹ ਜਿਹੜਾ ਸਾਡਾ ਹਸਪਤਾਲ ਆ, ਉਹ ਸਾਨੂੰ ਰੂਹ ਖੁਸ਼ ਹੋਈ ਅੱਜ ਇੰਨੇ ਮਤਲਬ ਮਰੀਜ਼ ਆ ਰਹੇ ਨੇ, ਸਾਰਿਆਂ ਦੇ ਚਿਹਰੇ ਦੇ ਉੱਤੇ ਇੱਕ ਰੌਣਕ ਆ ਜਿੱਦਾਂ ਹਨਾ, ਉਹਨਾਂ ਨੂੰ ਚੰਗਾ ਮਤਲਬ ਇੱਥੇ ਉਹਨਾਂ ਦੀ ਸੁਣਵਾਈ ਹੋ ਰਹੀ ਆ, ਉਹਨਾਂ ਨੂੰ ਚੰਗੀਆਂ ਦਵਾਈਆਂ ਹਸਪਤਾਲ ਦੇ ਵਿੱਚੋਂ ਮਿਲ ਰਹੀਆਂ ਨੇ। ਸੋ ਅਸੀਂ ਸੁਖਵਿੰਦਰ ਸਿੰਘ ਜੀ ਨੂੰ ਮਤਲਬ ਵਧਾਈਆਂ ਵੀ ਦਿੰਦੇ ਹਾਂ ਤੇ ਮਾਣ ਵੀ ਮਹਿਸੂਸ ਕਰਦੇ ਹਾਂ, ਅੱਗੇ ਲਈ ਅਰਦਾਸ ਵੀ ਕਰਦੇ ਹਾਂ ਕਿ ਸਾਡੇ ਇਲਾਕੇ ਦੇ ਇਸ ਹਸਪਤਾਲ ਨੂੰ ਹੋਰ ਵੱਧ ਤਰੱਕੀਆਂ ਤੇ ਲੈ ਕੇ ਜਾਣਗੇ।
ਵਧੀਆ ਜੀ।
ਮੈਂ ਡਾਕਟਰ ਸੁਖਵਿੰਦਰ ਸਿੰਘ, ਮੈਂ ਬਤੌਰ ਸੀਨੀਅਰ ਮੈਡੀਕਲ ਅਫਸਰ ਕੱਲ੍ਹ ਸਰਕਾਰੀ ਹਸਪਤਾਲ ਮਲੇਰਕੋਟਲਾ ਵਿਖੇ ਜੁਆਇਨ ਕੀਤਾ ਹੈ ਤੇ ਮੈਂ ਪਿਛਲੇ 10 ਸਾਲਾਂ ਤੋਂ ਪਹਿਲਾਂ ਵੀ ਮਤਲਬ ਇਸ ਇਲਾਕੇ ਦੇ ਮਰੀਜ਼ਾਂ ਦੀ ਸੇਵਾ ਕਰਦਾ ਰਿਹਾ ਬਤੌਰ ਚਮੜੀ ਰੋਗਾਂ ਦੇ ਮਾਹਰ। ਤੇ ਮੈਂ ਪਹਿਲਾਂ ਵੀ ਆਪਦਾ ਕੰਮ ਪੂਰੀ ਤਨਦੇਹੀ ਨਾਲ ਕਰਦਾ ਰਿਹਾ ਤੇ ਮੈਂ ਇਮਾਨਦਾਰੀ ਨਾਲ ਕੰਮ ਕੀਤਾ ਹੈ। ਤੇ ਅੱਗੇ ਆਉਣ ਵਾਲੇ ਸਮੇਂ ਵਿੱਚ ਵੀ ਮੈਂ ਹੁਣ ਮੇਰੇ ਕੋਲੇ ਹਸਪਤਾਲ ਦਾ ਚਾਰਜ ਆਇਆ ਤਾਂ ਮੈਂ ਜਿਹੜਾ ਬਾਕੀ ਡਿਪਾਰਟਮੈਂਟ ਨੇ ਉਹਨਾਂ ਨੂੰ ਵੀ ਪੂਰਾ ਜ਼ੋਰ ਲਾਵਾਂਗਾ ਕਿ ਪੂਰੀ ਤਨਦੇਹੀ ਨਾਲ ਕੰਮ ਕਰਨ ਤੇ ਲੋਕਾਂ ਨੂੰ ਬਹੁਤ ਤੋਂ ਵਧੀਆ ਤੋਂ ਵਧੀਆ ਸਿਹਤ ਸਹੂਲਤਾਂ ਪ੍ਰੋਵਾਈਡ ਕਰਨ ਤੇ ਇਸ ਹਸਪਤਾਲ ਨੂੰ ਮੈਂ ਚਾਹੂੰਗਾ ਕਿ ਹੋਰ ਉੱਚੀਆਂ ਬੁਲੰਦੀਆਂ ਤੇ ਲੈ ਕੇ ਜਾਣ।